ਚੌਦਾਂ Poh ਉਹ ਦਿਨ ਹੈ ਜਦੋਂ ਫਤਹਿਗੜ੍ਹ ਸਾਹਿਬ ਦੀ ਧਰਤੀ ਸ਼ਹੀਦੀ ਤੋਂ ਬਾਅਦ ਵੀ ਇਨਸਾਫ ਲਈ ਤਰਸ ਰਹੀ ਸੀ। ਛੋਟੇ ਸਾਹਿਬਜ਼ਾਦਿਆਂ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਨੂੰ ਜਿਉਂਦਾ ਦੀਵਾਰ ਵਿੱਚ ਚਿਣਵਾ ਦਿੱਤਾ ਗਿਆ। ਮਾਤਾ ਗੁਜਰੀ ਜੀ ਨੇ ਵੀ ਠੰਡੇ ਬੁਰਜ ਵਿੱਚ ਆਪਣਾ ਸਰੀਰ ਤਿਆਗ ਦਿੱਤਾ। ਪਰ ਸ਼ਹੀਦੀ ਤੋਂ ਬਾਅਦ ਵੀ ਜ਼ੁਲਮ ਖਤਮ ਨਹੀਂ ਹੋਇਆ। ਮੁਗਲ ਹਾਕਮ ਵਜ਼ੀਰ ਖਾਨ ਨੇ ਉਹਨਾਂ ਦੇ ਪਵਿੱਤਰ ਸਰੀਰਾਂ ਦੇ ਸੰਸਕਾਰ ਲਈ ਜ਼ਮੀਨ ਦੇਣ ਤੋਂ ਇਨਕਾਰ ਕਰ ਦਿੱਤਾ। ਸ਼ਰਤ ਇਹ ਰੱਖੀ ਗਈ ਕਿ ਜਿੰਨੀ ਜ਼ਮੀਨ ਸੰਸਕਾਰ ਲਈ ਚਾਹੀਦੀ ਹੈ, ਉਹ ਸਾਰੀ ਸੋਨੇ ਦੇ ਸਿੱਕਿਆਂ ਨੂੰ ਖੜ੍ਹਾ ਕਰਕੇ ਭਰੀ ਜਾਵੇ। ਇਹ ਸ਼ਰਤ ਇਸ ਲਈ ਸੀ ਤਾਂ ਜੋ ਕੋਈ ਅੱਗੇ ਨਾ ਆਵੇ। ਪਰ ਉਸ ਵੇਲੇ ਇਤਿਹਾਸ ਵਿੱਚ ਦੀਵਾਨ ਟੋਡਰ ਮੱਲ ਦਾ ਨਾਮ ਸੋਨੇ ਵਰਗਾ ਚਮਕਿਆ। ਉਹ ਆਪਣੀ ਸਾਰੀ ਦੌਲਤ ਲੈ ਕੇ ਆਏ, ਸੋਨੇ ਦੇ ਸਿੱਕੇ ਇੱਕ ਇੱਕ ਕਰਕੇ ਖੜ੍ਹੇ ਕਰਦੇ ਗਏ, ਜ਼ਮੀਨ ਨੂੰ ਮਾਪਦੇ ਗਏ ਅਤੇ ਗੁਰੂ ਘਰ ਦੀ ਇੱਜ਼ਤ ਬਚਾ ਲਈ। ਇਸ ਤਰ੍ਹਾਂ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੇ ਪਵਿੱਤਰ ਸਰੀਰ ਪੂਰੇ ਸਨਮਾਨ ਨਾਲ ਸੰਸਕਾਰ ਹੋਏ। ਅੱਜ ਉਸ ਅਸਥਾਨ ਤੇ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਜੀ ਸਥਾਪਿਤ ਹਨ। ਫਤਹਿਗੜ੍ਹ ਸਾਹਿਬ ਦੀ ਧਰਤੀ ਸੋਨੇ ਨਾਲ ਨਹੀਂ, ਸਗੋਂ ਸ਼ਹੀਦੀ, ਸਬਰ ਅਤੇ ਸੱਚ ਨਾਲ ਪਵਿੱਤਰ ਹੈ।